ਵੀਰ ਆਉਂਦੇ ਬਾਹਰੋਂ ਹਨਾ, ਉਹਨਾਂ ਨੂੰ ਵੱਡੀ ਐਕਸਯੂਵੀ ਗੱਡੀ ਚਾਹੀਦੀ ਆ।
ਹਾਂਜੀ।
ਆਪਣੇ ਕੋਲ ਸਕਾਰਪੀਓ ਖੜੀ।
ਹਾਂਜੀ।
ਐਸ ਸਿਕਸ ਪਲੱਸ ਆ ਇਹ, ਪਰ ਕਨਵਰਟ ਟੂ ਐਸ ਦਸ ਆ।
ਠੀਕ ਹੈ ਜੀ। ਇਹ ਕਿਹੜਾ ਮਾਡਲ ਆ ਬਾਈ?
ਇਹ ਮਾਡਲ ਹੈਗੀ ਦੋ ਹਜ਼ਾਰ ਸਤਾਰਾਂ।
ਠੀਕ ਆ।
ਦੋ ਹਜ਼ਾਰ ਸਤਾਰਾਂ ਮਾਡਲ ਆ।
ਹਾਂਜੀ।
ਦੇਖੋ, ਰਾਉਂਡ ਆਫ ਫਿਗਰ ਦਿਖਾਓ ਗੱਡੀ ਦਾ ਪੂਰਾ।
ਅਲਾਏ ਵੀਲ ਵੀ ਲੱਗੇ ਪੂਰੇ।
ਟਾਇਰ ਨਵੇਂ ਆ, ਲੋ ਪ੍ਰੋਫਾਈਲ ਟਾਇਰ ਪਾਏ ਹੋਏ ਆ, ਜੋ ਕਿ ਅੱਜ ਕੱਲ ਦੀ ਜਨਰੇਸ਼ਨ ਦੀ ਪਸੰਦ ਆ।
ਹਾਂ।
ਉਹਦੇ ਕਹਿਣ ਮੁਤਾਬਕ ਜਾਣੀ ਗੱਡੀ ਇਹਦੀ ਵੀ ਫੁੱਲ ਗਾਰੰਟੀ ਆ, ਕੋਈ ਐਕਸੀਡੈਂਟ ਵਗੈਰਾ ਨਾ ਕੋਈ ਰੀਪੇਂਟ ਵਗੈਰਾ ਨਹੀਂ ਗੀ। ਗੱਡੀ ਦਾ ਇੰਟੀਰੀਅਰ ਵੀ ਦੇਖ ਸਕਦੇ ਹੋ ਤੁਸੀਂ, ਇੰਟੀਰੀਅਰ ਵੀ ਲਈ ਹੋਈ ਗੁੱਡ ਆ ਗੱਡੀ। ਗੱਡੀ ਇਹ ਵੀ ਬਹੁਤ ਘੱਟ ਚੱਲੀ, ਨੱਬੇ ਹਜ਼ਾਰ ਇਸ ਨੱਬੇ ਹਜ਼ਾਰ ਚੱਲੀ ਆ।
ਨੱਬੇ ਹਜ਼ਾਰ ਚੱਲੀ ਆ। ਇਹਦੇ ਆਪਾਂ ਕਿੰਨੇ ਪੈਸੇ ਮੰਗਦੇ ਜੀ?
ਬਾਕੀ ਇਹਦੀ ਹੈਗੀ ਆ ਆਪਣੀ ਡਿਮਾਂਡ ਜੀ ਗਿਆਰਾਂ ਲੱਖ ਰੁਪਏ ਦੀ, ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਜੋ ਵੀ ਮੌਕੇ ਤੇ ਹੋਊਗਾ ਆਪਾਂ ਜ਼ਰੂਰ ਨੈਗੋਸ਼ੀਏਬਲ ਕਰਾਂਗੇ।
ਹੂੰ।
ਬਾਕੀ ਨੰਬਰ ਨੰਬਰ ਲਵਾ ਕੇ ਦੇ ਦਾਂਗੇ ਤੁਹਾਨੂੰ।
ਠੀਕ ਹੈ ਜੀ।
ਠੀਕ ਹੈ ਜੀ। ਹੋਰ।